ਜਿਸ ਦੇ ਤਹਿਤ ਕੱਲ ਸਾਡੀ ਪੁਲਿਸ ਪਾਰਟੀ ਥਾਣੇ ਤੋਂ ਐਸਆਈ ਲਖਵੀਰ ਚੰਦ ਸਮੇਤ ਪੁਲਿਸ ਪਾਰਟੀ ਜਿਹੜੇ ਉਹ ਬਾਹਰ ਏਰੀਏ ਵਿੱਚ ਸੀਗੇ ਤੇ ਜਿਨ੍ਹਾਂ ਨੇ ਕੱਲ ਵੀ ਇੱਕ ਨਸ਼ਾ ਤਸਕਰ ਜੋ ਕਿ ਲਗਾਤਾਰ ਇੱਕ ਸਵਾਲ ਸਾਡੇ ਬਣਿਆ ਹੋਇਆ ਸੀ, ਕਾਫੀ ਦਿਨ ਤੋਂ ਅਸੀਂ ਉਹਦਾ ਪਿੱਛਾ ਕਰ ਰਹੇ ਸੀਗੇ ਤੇ ਵੈਸੇ ਵੀ ਉਹ ਥਾਣੇ ਦੇ ਏਰੀਏ ਵਿੱਚ ਨਸ਼ਾ ਦੇਣ ਲਈ ਸਰਗਰਮ ਸੀ ਤੇ ਜਿਸ ਦਾ ਨਾਂ ਅ, ਸੰਨੀ ਪੁੱਤਰ ਕੈਲਾਸ਼ ਵਾਸੀ ਵਾਰਡ ਨੰਬਰ ਸੱਤ ਬਲਾਚੌਰ ਅ, ਮਾਲੂਮ ਹੋਇਆ ਤੇ ਜਿਸ ਨੂੰ ਕਾਬੂ ਕਰਨ ਤੋਂ ਬਾਅਦ ਏਐਸਆਈ ਲਖਵੀਰ ਚੰਦ ਵੱਲੋਂ ਦੌਰਾਨੇ ਤਫਤੀਸ਼ ਉਸ ਪਾਸੋਂ ਬਾਰਾਂ ਗ੍ਰਾਮ ਜਿਹੜੀ ਉਹ ਹੈਰੋਇਨ ਬਰਾਮਦ ਕੀਤੀ ਗਈ ਤੇ ਜਿਸ ਦੇ ਸਬੰਧ ਵਿੱਚ ਅਸੀਂ ਮਾਮਲਾ ਨੰਬਰ ਮੁਕੱਦਮਾ ਨੰਬਰ ਜਿਹੜਾ ਤਰਤਾਲੀ ਆ, ਉਹ ਐਨਡੀਪੀਐਸ ਐਕਟ ਅਤੇ ਬਾਰ-ਬਾਰ ਜਿਹੜਾ ਜੁਰਮ ਕਰਦਾ ਹੈ ਤੇ ਉਸ ਦੇ ਵਿੱਚ ਇੱਕ ਸੌ ਗਿਆਰਾਂ ਬੀਐਨਐਸ ਦੇ ਤਹਿਤ ਉਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਸਰ, ਇਹ ਜਿਹੜਾ ਫੜਿਆ ਤੁਸੀਂ ਆਰੋਪੀ ਹੈ ਤੇ ਕਿੰਨੇ ਕੁ ਮੁਕੱਦਮੇ ਦਰਜ ਹੈ ਜੀ?
ਇਹ ਪਹਿਲਾਂ ਵੀ ਮੈਂ ਤੁਹਾਨੂੰ ਅ, ਦੱਸਿਆ ਕਿ ਇਹ ਸਾਡਾ ਨਾ ਅ, ਥਾਣੇ ਦਾ ਤੇ ਇਹਦੇ ਖਿਲਾਫ ਤਿੰਨ ਚਾਰ ਥਾਣੇ ਤੋਂ ਹੀ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ। ਲਗਾਤਾਰ ਇਹ ਬੰਦਾ ਇਸ ਤਰ੍ਹਾਂ ਦੀ ਸਪਲਾਈ ਜਿਹੜੀ ਆ ਉਹ ਬਾਹਰੋਂ ਲਿਆ ਕੇ ਇੱਥੇ ਦੇ ਜਿਹੜੇ ਐਡਿਕਟਡ ਆ ਬੱਚੇ ਆ, ਉਹਨਾਂ ਨੂੰ ਸਪਲਾਈ ਦੇ ਰਿਹਾ ਸੀ।
ਹੁਣ ਅ- ਅਗਲੀ ਕਾਰਵਾਈ ਕੀ ਕਰਨੀ?
ਇਸ ਦਾ ਅਸੀਂ ਗ੍ਰਿਫਤਾਰੀ ਪਾਈ ਆ ਤੇ ਹੁਣ ਇਹਦਾ ਅਗਲੇ ਰਿਮਾਂਡ ਲੈਣ ਤੋਂ ਬਾਅਦ ਹੀ ਹੋਰ ਪੁੱਛਗਿੱਛ ਲਗਾਈ ਨਾ ਕਰਾਂਗੇ।